ਬਹੁਤ ਵੱਡਾ ਇਕੱਠ ਬੱਸ ਅੱਡੇ ਦੇ ਵਿੱਚ ਹੋਇਆ ਹੋਇਆ। ਅਸੀਂ ਸਾਰੇ ਲੋਕ ਉੱਥੇ ਇਕੱਠੇ ਹੋ ਗਏ, ਬਹੁਤ ਵੱਡਾ ਇਕੱਠ ਹੋ ਗਿਆ। ਲੋਕ ਖੜੇ ਆ ਤੇ ਪੁਲਿਸ ਆ ਜਿਹੜੀ ਉਹ ਵੀ ਖੜੀ ਹੈ। ਪੁਲਿਸ ਜਿਹੜੀ ਕਹਿ ਰਹੀ ਸੀ ਕਿ ਡੈੱਡ ਬੋਡੀ ਲੈ ਕੇ ਜਾਣੀ ਹੈ।
ਜੀ।
ਲੋਕਾਂ ਨੇ ਬਹੁਤ ਵੱਡਾ ਹੁੰਗਾਰਾ ਦੇ ਕੇ, ਲੋਕਾਂ ਨੇ ਦੁਖਦਾਈ ਘਟਨਾ ਨੂੰ ਸਮਝਦੇ ਹੋਏ ਆਪਣੀ ਮਤਲਬ ਪਿੰਡ ਨੇ ਇਸ ਗੱਲ ਦੀ ਜ਼ਿੰਮੇਵਾਰੀ ਮੰਨਦੇ ਹੋਏ ਕਿ ਸਾਡੇ ਪਿੰਡ ਦਾ ਨੌਜਵਾਨ ਦਾ ਕਤਲ ਹੋਇਆ, ਉਹਨਾਂ ਨੇ ਉੱਥੇ ਸਾਰੇ ਜਣੇ ਮੂਹਰੇ ਹੋਏ ਕਿ ਅਸੀਂ ਡੈੱਡ ਬੋਡੀ ਨਹੀਂ ਲੈ ਕੇ ਜਾਣੀ। ਵਿੱਚ ਰਾਜਾ ਵੀਰ ਕਲਾਂ ਸੀ, ਉਹਨਾਂ ਦੇ ਨਾਲ ਹੋਰ ਦੋ ਤਿੰਨ ਰਿਸ਼ਤੇਦਾਰ ਸੀਗੇ, ਇੱਕ ਇਹਨਾਂ ਦੇ ਕੋਈ ਮਾਸੀ ਦਾ ਲੜਕਾ ਸੀ।
ਜੀ।
ਲੋਕਾਂ ਦੇ ਮੂਹਰੇ ਇਕੱਠ ਦੇ ਵਿੱਚ ਹੋ ਕੇ, ਰੋਹ ਦੇ ਮੂਹਰੇ ਹੋ ਕੇ, ਮਤਲਬ ਲੋਕਾਂ ਨੂੰ ਇਸ ਤਰ੍ਹਾਂ ਲਾਹ ਕੇ ਸੱਟ ਗਏ ਵੀ ਯਾਰ ਸਾਡਾ ਮੁੰਡਾ ਹੈ, ਸਾਡਾ ਮੈਂਬਰ ਹੈ, ਵੀ ਤੁਸੀਂ ਕਿਉਂ ਨਹੀਂ ਡੈੱਡ ਬੋਡੀ ਚੱਕਣ ਦਿੰਦੇ? ਮਾਤਾ ਜੀ ਦਾ ਕੋਈ ਉਸ ਟਾਈਮ ਤੇ ਵਿਊ ਨਹੀਂ ਲਿਆ ਗਿਆ। ਮਾਤਾ ਜੀ ਦੀ ਉਦੋਂ ਕੋਈ ਗੱਲਬਾਤ ਨਹੀਂ ਸੀ। ਜਿਹੜਾ ਜੋ ਉਹਨਾਂ ਦੇ ਰਿਸ਼ਤੇਦਾਰ ਸੀ, ਜੋ ਉਹਨਾਂ ਦੇ ਕੋਈ ਨੇੜੇ ਦੇ ਰਿਸ਼ਤੇਦਾਰ ਸੀ, ਜਿਹੜੇ ਮਤਲਬ ਅੱਜ ਤੋਂ ਨਹੀਂ ਗੇ, ਉਹ ਦੋ ਤਿੰਨ ਦਿਨ ਤੋਂ ਕਾਫੀ ਤਾਰ ਪੀੜੋ ਕਰ ਰਹੇ ਸੀਗੇ, ਜਿਨ੍ਹਾਂ ਦਾ ਮਤਲਬ ਅਸੀਂ ਤਾਂ ਕਮੇਟੀ ਮੀਟਿੰਗਾਂ ਕਰਦੀ ਸੂਰੇ ਬੈਠ ਕੇ, ਤਾਂ ਉਹਨਾਂ ਦਾ ਨਿੱਜੀ ਤੌਰ ਤੇ ਪ੍ਰਸ਼ਾਸਨ ਦੇ ਨਾਲ ਕੰਟੈਕਟ ਰਹਿੰਦਾ ਸੀ। ਜਿਵੇਂ ਤੁਸੀਂ ਕਹਿੰਦੇ ਆ 15 ਲੱਖ ਤਾਂ ਮੈਥੋਂ ਇਹ ਨਗਦ ਚੈੱਕ ਲੈ ਲਓ ਤੇ ਜਿਹੜਾ ਦੂਜਾ ਹੈਗਾ ਉਹ ਤੁਸੀਂ ਮੈਨੂੰ ਬਿੱਲ ਦੇ ਦਿਓ ਤੇ ਆਪਾਂ ਉਹ ਵੀ ਤੁਹਾਡਾ ਕਰ ਦਿਆਂਗੇ। ਮਤਲਬ ਹਰ ਵੀਡੀਓ 'ਚ ਇਹ ਗੱਲ ਕਹਿੰਦਾ ਸੀ ਕਿ ਮੈਂ ਗੋਲੀ ਨਾਲ ਮਰਨਾ ਹੈ। ਤੇ ਉਹ ਹਰ ਥਾਂ ਤੇ ਇਹ ਗੱਲ ਕਹਿੰਦਾ ਸੀ ਕਿ ਝੁਕਿਓ ਨਾ, ਡਰਿਓ ਨਾ। ਯਾਰ ਇਹਦਾ ਮਤਲਬ ਉਹਨੂੰ ਬੰਦੇ ਨੂੰ ਪਤਾ ਸੀ, ਸੱਚ ਬੋਲਦਾ ਸੀ ਤੇ ਸੱਚ ਬੋਲਣ ਵਾਲੇ ਨੂੰ ਦੋ ਹੀ ਚੀਜ਼ਾਂ ਹੁੰਦੀਆਂ, ਜਾਂ 295 ਹੁੰਦੀ ਹੈ ਤੇ ਜਾਂ ਫਿਰ ਗੋਲੀ ਹੁੰਦੀ ਹੈ।
ਸਤਿ ਸ਼੍ਰੀ ਅਕਾਲ, ਸਫ਼ਰ ਦਾ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਸੁਖਵਿੰਦਰ ਕਤਲ ਮਾਮਲੇ 'ਚ ਨਵੀਂ ਅਪਡੇਟ ਆਈ ਹੈ, ਜਿੱਥੇ ਪਰਿਵਾਰ 6 ਦਿਨਾਂ ਬਾਅਦ ਪੋਸਟਮਾਰਟਮ ਤੇ ਸੰਸਕਾਰ ਲਈ ਮੰਨਿਆ। ਕੱਲ ਨੂੰ Sukhbinder kalkatta ਦਾ ਸੰਸਕਾਰ ਕੀਤਾ ਜਾਣਾ ਹੈ, ਪਰ ਅੱਜ ਜਿਹੜਾ ਸਹਿਣਾ ਵਿੱਚ ਵਿਖੇ ਧਰਨਾ ਲੱਗਿਆ ਸੀ ਉਹ ਚੱਕਿਆ ਗਿਆ। ਇਹ ਧਰਨਾ ਕਿਉਂ ਚੱਕਿਆ ਗਿਆ, ਇਹਦੇ ਪਿੱਛੇ ਦੇ ਕਾਰਨ ਕੀ ਕੀ ਨੇ? ਐਕਸ਼ਨ ਕਮੇਟੀ ਕਲਕੱਤਾ ਮਾਮਲੇ ਦੇ ਵਿੱਚ ਐਕਸ਼ਨ ਕਮੇਟੀ ਬਣੀ ਸੀ 21 ਮੈਂਬਰੀ, ਉਹਨਾਂ ਦੇ ਮੈਂਬਰ ਮੇਰੇ ਨਾਲ ਮੌਜੂਦ ਨੇ ਪਰਮਜੀਤ ਸਿੰਘ ਜੀ ਸੇਖੋਂ। ਇਹ ਹੋਇਆ ਕੀ ਹੈ ਜੀ ਅਸਲ 'ਚ? ਧਰਨਾ ਲਾ ਕੇ ਚੱਕਣਾ ਕਿਉਂ ਪਿਆ, ਇਹ ਕਾਰਨ ਕੀ ਨੇ?
ਬਾਈ ਜੀ, ਪਹਿਲਾ ਨੰਬਰ ਤਾਂ ਇਹ ਹੈ ਵੀ ਜਿਸ ਦਿਨ ਬਾਈ Sukhbinder ਸਿੰਘ calcatta ਜੀ ਦਾ ਕਤਲ ਹੁੰਦਾ ਹੈ, ਉਸ ਦਿਨ ਮੇਰੇ ਪਿੰਡ ਭਦੌੜ ਤੋਂ ਇੱਥੇ ਇੱਕ ਲੜਕੀ ਦੇ ਮੈਟਰ ਦੇ ਸੰਬੰਧ ਦੇ ਵਿੱਚ, ਉਹ ਸਹਿਣੇ ਦੀ ਲੜਕੀ ਸੀ, ਇੱਥੇ ਵਿਆਹੀ ਵੀ ਸੀ, ਉਹਦੇ ਵਾਸਤੇ ਇੱਥੇ ਆਏ ਸੀ ਸਮਝੌਤੇ ਲਈ।
ਜੀ, ਜੀ।
ਕਲਕੱਤਾ ਜੀ ਨੇ ਮੈਨੂੰ ਫੋਨ ਮਾਰਿਆ, ਮੇਰੇ ਕੋਲੇ ਗੁਰਸੇਵਕ ਸਿੰਘ ਸਰਪੰਚ ਨੈਣੇਵਾਲ ਵੀ ਇੱਥੇ ਸੀਗਾ ਭਦੌੜੀ, ਮੇਰੇ ਨਾਲ ਅੰਮ੍ਰਿਤਪਾਲ ਸਿੰਘ ਲੰਡਾ ਸੀ, ਉੱਥੇ ਗਏ ਆ। ਕਲਕੱਤਾ ਜੀ ਨਾਲ ਮਤਲਬ ਕਰੀਬ ਸਵਾ ਘੰਟਾ ਦੇ ਗੱਲਬਾਤ ਹੋਣ ਤੋਂ ਬਾਅਦ 3:15, 3:30 ਵਜੇ ਕਲਕੱਤਾ ਇੱਥੋਂ ਚਲਿਆ ਗਿਆ। ਤਾਂ ਮੈਨੂੰ ਉਸ ਤੋਂ ਕਰੀਬ ਮੈਨੂੰ ਲੱਗਦਾ ਘੰਟਾ ਸਵਾ ਘੰਟੇ ਕੁ ਬਾਅਦ ਹੀ ਫੋਨ ਮਲ ਆ ਗਿਆ, 4:30, 4:45, 5, 5:30 ਵਜੇ, 5 ਕੁ ਵਜੇ ਫੋਨ ਆ ਗਿਆ ਵੀ ਕਲਕੱਤੇ ਦਾ ਕਤਲ ਹੋ ਗਿਆ। ਉਹ ਇੱਕ ਤਾਂ ਨਾਲ ਹੀ ਬੰਦਿਆਂ ਨੇ ਗਰੁੱਪ 'ਚ ਪਾਤਾ, ਉਹ ਗਰੁੱਪ ਵਾਲੀ ਜਦੋਂ ਦੇਖੀ ਤੇ ਇੱਕ ਦੋ ਬੰਦਿਆਂ ਦਾ ਫੋਨ ਆ ਗਿਆ ਵੀ ਐਂ ਕਰਕੇ ਆਹ ਗੱਲ ਹੋ ਗਈ। ਇੱਥੋਂ ਜਲਦੀ ਦੇ ਵਿੱਚ ਗੱਡੀ ਭਜਾਈ, ਮੈਂ ਉੱਥੇ ਗਿਆ।
ਜਦੋਂ ਉੱਥੇ ਗਏ, ਕਿਉਂਕਿ ਜਦੋਂ ਪਹਿਲਾਂ ਤਾਂ ਇਹ ਹੁੰਦਾ ਵੀ ਸ਼ਾਇਦ ਕਿਤੇ ਕੋਈ ਗੱਲ ਉਸ ਤਰ੍ਹਾਂ ਦੀ ਅਫਵਾਹ ਨਾ ਹੋਵੇ, ਜਦੋਂ ਉੱਥੇ ਗਏ ਤੇ ਦੇਖਿਆ ਲੋਕਾਂ ਦਾ, ਪਿੰਡ ਦਾ ਬਹੁਤ ਵੱਡਾ ਇਕੱਠ ਬੱਸ ਅੱਡੇ ਦੇ ਵਿੱਚ ਹੋਇਆ ਹੋਇਆ। ਅਸੀਂ ਸਾਰੇ ਲੋਕ ਉੱਥੇ ਇਕੱਠੇ ਹੋ ਗਏ, ਬਹੁਤ ਵੱਡਾ ਇਕੱਠ ਹੋ ਗਿਆ। ਲੋਕ ਖੜੇ ਆ ਤੇ ਪੁਲਿਸ ਆ ਜਿਹੜੀ ਉਹ ਵੀ ਖੜੀ ਹੈ। ਪੁਲਿਸ ਜਿਹੜੀ ਕਹਿ ਰਹੀ ਸੀ ਕਿ ਡੈੱਡ ਬੋਡੀ ਲੈ ਕੇ ਜਾਣੀ ਹੈ ਲੋਕਾਂ ਨੇ ਬਹੁਤ ਵੱਡਾ ਹੁੰਗਾਰਾ ਦੇ ਕੇ, ਲੋਕਾਂ ਨੇ ਦੁਖਦਾਈ ਘਟਨਾ ਨੂੰ ਸਮਝਦੇ ਹੋਏ ਆਪਣੀ ਮਤਲਬ ਪਿੰਡ ਨੇ ਇਸ ਗੱਲ ਦੀ ਜ਼ਿੰਮੇਵਾਰੀ ਮੰਨਦੇ ਹੋਏ ਕਿ ਸਾਡੇ ਪਿੰਡ ਦਾ ਨੌਜਵਾਨ ਦਾ ਕਤਲ ਹੋਇਆ, ਉਹਨਾਂ ਨੇ ਉੱਥੇ ਸਾਰੇ ਜਣੇ ਮੂਹਰੇ ਹੋਏ ਕਿ ਅਸੀਂ ਡੈੱਡ ਬੋਡੀ ਨਹੀਂ ਲੈ ਕੇ ਜਾਣ ਦੇਣੀ, ਇਨਸਾਫ ਇੱਥੇ ਹੋਏਗਾ।
ਜੀ।
ਕਿਉਂਕਿ ਲੋਕ ਸਿੱਧੂ ਮੂਸੇ ਵਾਲੇ ਦੇ ਕਤਲ ਤੋਂ ਵਾਕਫ ਹੋਏ ਵੇ ਸੀ ਵੀ ਬਾਅਦ ਦੇ ਵਿੱਚ ਕੋਈ ਇਨਸਾਫ ਨਹੀਂ ਮਿਲਦੇ ਉਹ ਚਲੋ ਉੱਥੋਂ ਲੋਕਾਂ ਨੇ ਬੜਾ ਰੌਲਾ ਰੱਪਾ ਪਿਆ ਤਾਂ ਹਨੇਰਾ ਹੋ ਗਿਆ।
ਜੀ।
ਹਨੇਰੇ ਦੇ ਵਿੱਚ ਉਹਦੇ ਰਿਸ਼ਤੇਦਾਰ Sukhbinder ਸਿੰਘ calcatta ਦੇ ਉਹ ਆਏ, ਜਿਹਦੇ ਵਿੱਚ ਰਾਜਾ ਵੀਰ ਕਲਾਂ ਸੀ, ਉਹਨਾਂ ਦੇ ਨਾਲ ਹੋਰ ਦੋ ਤਿੰਨ ਰਿਸ਼ਤੇਦਾਰ ਸੀਗੇ, ਇੱਕ ਇਹਨਾਂ ਦੇ ਕੋਈ ਮਾਸੀ ਦਾ ਲੜਕਾ ਸੀ ਲੋਕਾਂ ਦੇ ਮੂਹਰੇ ਇਕੱਠ ਦੇ ਵਿੱਚ ਹੋ ਕੇ, ਰੋਹ ਦੇ ਮੂਹਰੇ ਹੋ ਕੇ, ਮਤਲਬ ਲੋਕਾਂ ਨੂੰ ਇਸ ਤਰ੍ਹਾਂ ਲਾਹ ਕੇ ਸੱਟ ਗਏ ਵੀ ਯਾਰ ਸਾਡਾ ਮੁੰਡਾ ਹੈ, ਸਾਡਾ ਮੈਂਬਰ ਹੈ, ਵੀ ਤੁਸੀਂ ਕਿਉਂ ਨਹੀਂ ਡੈੱਡ ਬੋਡੀ ਚੱਕਣ ਦਿੰਦੇ?
ਜੀ।
ਪਤਾ ਨਹੀਂ ਕੀ ਕਾਰਨ ਵੀ ਉਹ ਉਦੋਂ ਵੀ ਕੋਈ ਪੁਲਿਸ ਦਾ ਦਬਾਅ ਆ ਗਿਆ ਜਾਂ ਕੋਈ ਵੈਸੀ ਕੋਈ ਗੱਲ ਹੋ ਗਈ, ਇੱਕਦਮ ਉਹਨਾਂ ਨੇ ਕਤਲ ਜਿਹੜੀ ਸੀ ਡੈੱਡ ਬੋਡੀ ਚੁਕਵਾਤੀ। ਜਾ ਕੇ ਉਸ ਤੋਂ ਬਾਅਦ ਦੇ ਵਿੱਚ ਥਾਣੇ 'ਚ ਬਿਆਨ ਦਿੱਤੇ। ਬਿਆਨ ਦੇਣ ਤੋਂ ਬਾਅਦ 'ਚ ਦੂਸਰੇ ਦਿਨ ਚਲੋ ਮੇਰਾ ਵੀ ਉਦੋਂ ਬਲੱਡ ਵੱਧ ਗਿਆ, ਘਰੇ ਆਇਆ, ਮੂੰਹ ਸਿਰ ਸੁੱਜਿਆ ਸੀ, ਆਪ ਦਾ ਵੀ ਹਾਲਾਤ ਦੇ ਥੋੜੇ, ਕਿਉਂਕਿ ਭਰਾ ਮਾਰ ਗਈ ਯਾਰੀ ਸੀ ਸਾਡੀ, 15 16 ਸਾਲ ਤੋਂ ਅਸੀਂ ਇਕੱਠੇ ਰਹਿੰਦੇ ਸੀ। ਕੋਈ ਇਹੋ ਜਿਹਾ ਐਜੀਟੇਸ਼ਨ ਨਹੀਂ ਸੀ ਜਿੱਥੇ ਅਸੀਂ ਨਾ ਗਏ ਹੋਈਏ। ਆਪ ਦਾ ਵੀ ਹਾਲਾਤ ਦੇ ਥੋੜੇ, ਕਿਉਂਕਿ ਭਰਾ ਮਾਰ ਗਈ ਯਾਰੀ ਸੀ ਸਾਡੀ, 15 16 ਸਾਲ ਤੋਂ ਅਸੀਂ ਇਕੱਠੇ ਰਹਿੰਦੇ ਸੀ। ਕੋਈ ਇਹੋ ਜਿਹਾ ਐਜੀਟੇਸ਼ਨ ਨਹੀਂ ਸੀ ਜਿੱਥੇ ਅਸੀਂ ਨਾ ਗਏ ਹੋਈਏ। ਚਾਹੇ ਉਹ ਪੰਜਾਬ ਕਿਸਾਨ ਮਜ਼ਦੂਰ ਸੈੱਲ ਦਾ ਚੰਡੀਗੜ੍ਹ 'ਚ ਧਰਨਾ ਸੀ, ਜਿੱਥੇ ਸਾਡਾ ਲਾਠੀ ਚਾਰਜ ਹੋਇਆ, ਜਿੱਥੇ ਸੁਖਵਿੰਦਰ ਸਿੰਘ ਕਲਕੱਤੇ ਨੇ ਬਹੁਤ ਵੱਡੇ ਅਫਸਰਾਂ ਦੇ ਨਾਲ ਪੂਰਾ ਉੱਥੇ ਤਕਰਾਰ ਹੋਇਆ। ਪਰ Sukhbinder ਸਿੰਘ calcatta ਯਾਰ ਕਿਤੇ ਝੁਕਣ ਵਾਲਾ ਬੰਦਾ ਨਹੀਂ ਸੀ, ਡਰਨ ਵਾਲਾ ਬੰਦਾ ਨਹੀਂ ਸੀ। ਸੁਖਵਿੰਦਰ ਸਿੰਘ ਕਲਕੱਤੇ ਦੇ ਮੋਗੇ ਦੇ ਵਿੱਚ ਔਰਬਿਟ ਬੱਸ ਦੇ ਕੁੜੀ ਦਾ ਐਕਸੀਡੈਂਟ ਹੋਇਆ, ਬਾਦਲ ਦੀ ਸਰਕਾਰ ਸੀ ਉਦੋਂ, ਉਸ ਸਮੇਂ ਤੇ ਸਾਰਿਆਂ ਨੇ ਅਸੀਂ ਰਲ ਕੇ ਇੱਕ ਬਰਨਾਲੇ ਪ੍ਰੋਟੈਸਟ ਕੀਤਾ ਸੀਗਾ ਔਰਬਿਟ ਬੱਸ ਦੇ ਖਿਲਾਫ। ਉਹ ਬਹੁਤ ਸਾਰੇ ਅਖਬਾਰਾਂ 'ਚ ਵੀ ਲੱਗੀ, ਸਾਰੇ ਮੀਡੀਆ 'ਚ ਵੀ ਆਈ ਸੀ। ਅਸੀਂ ਉਸ ਔਰਬਿਟ ਬੱਸ ਦਾ ਘਿਰਾਓ ਕਰਨਾ ਸੀ, ਪਰ ਕਲਕੱਤੇ ਦੇ ਵਿੱਚ ਐਡਾ ਵੱਡਾ ਜਜ਼ਬਾ ਸੀ, ਬਿਨਾਂ ਸਾਰੇ ਦੱਸਿਆ ਤੋਂ ਉਹਨੇ ਚੱਕ ਕੇ ਸੋਟੀ, ਅਸੀਂ ਧਰਨਾਕਾਰੀ ਨਾਅਰੇ ਲਾਈ ਜਾਂਦੇ ਹਾਂ ਤੇ ਦਵਾ ਦਵਾ ਨੇ ਪਤਾ ਨਹੀਂ ਕਿੱਥੋਂ ਸੋਟੀ ਲਈ, ਇੱਕ ਸਕਿੰਟ ਦੇ ਵਿੱਚ ਡਾਂਗਾਂ ਨਾਲ ਸ਼ੀਸ਼ੇ ਤੋੜਤੇ। ਜਦੋਂ ਸ਼ੀਸ਼ੇ ਤੋੜਤੇ, ਉਸ ਟਾਈਮ ਦੇ ਪੁਲਿਸ ਅਫਸਰ ਇੱਥੇ ਲੱਗਾ ਹੁੰਦਾ ਸੀ ਸਵਰਨ ਸਿੰਘ ਖੰਨਾ ਐਸਪੀਡੀ, ਐਸਪੀਡੀ ਨੇ ਉਹਦੇ ਡਾਂਗਾ ਮਾਰਨਾ ਸ਼ੁਰੂ ਕਰ ਦਿੱਤੀਆਂ। ਤਾਂ ਅਸੀਂ ਤਿੰਨ ਚਾਰ ਜਣੇ ਸੀ ਜਿਹੜੇ ਜਾ ਕੇ ਮੂਹਰਲੇ ਪਾਸੇ ਖੰਨੇ ਦੇ ਨਾਲ ਅਸੀਂ ਪੂਰਾ ਹੋਏ, ਮੂਹਰੇ ਹੋਏ ਵੀ ਤੂੰ ਡਾਂਗ ਹੁਣ ਨਾ ਮਾਰੀ। ਚਲੋ ਮੈਨੂੰ, ਸੁਖਵਿੰਦਰ ਸਿੰਘ ਕਲਕੱਤੇ ਨੂੰ ਤੇ ਮੁੰਡਾ ਆਪਣੇ ਹੋਰ ਸੀਗਾ ਤਿੰਨ ਚਾਰ ਜਣੇ, ਪੰਡਤ ਦਾ ਆਪਣਾ ਸੀਗਾ ਗਿਆਨ ਚੰਦ ਸ਼ਰਮਾ ਸੀ, ਹੋਰ ਮੰਨ ਲਓ ਅਸੀਂ ਯੂਥ ਕਾਂਗਰਸ ਦੇ ਕਾਫੀ ਵਰਕਰ ਸੀ ਜਿਹੜੇ ਸਾਨੂੰ ਪੁਲਿਸ ਥਾਣਾ ਸਿਟੀ ਦੇ ਵਿੱਚ ਲੈ ਗਈ।
ਉਹ ਇੱਕ ਘੰਟਾ ਬਾਅਦ ਦੇ ਵਿੱਚ ਐਸਐਸਪੀ ਤੇ ਡੀਐਸਪੀ ਚੀਮਾ ਸਾਡੇ ਕੋਲੇ ਆ ਕੇ ਇਹ ਗੱਲ ਕਹਿੰਦਾ ਹੈ ਕਿ ਤੁਸੀਂ ਲਿਖਤੀ ਯਾਰ ਗਲਤੀ ਮੰਨ ਲਓ ਵੀ ਯਾਰ ਸਾਥੋਂ ਗਲਤੀ ਹੋ ਗਈ। Sukhbinder calkatta ਕਹਿੰਦਾ ਗਲਤੀ ਉਹ ਹੁੰਦੀ ਹੈ ਜਿਹੜੀ ਜਾਣੇ ਅਣਜਾਣੇ 'ਚ ਹੋਈ ਹੋਵੇ, ਅਸੀਂ ਉਹ ਕੀਤਾ, ਮੇਰੇ ਸਾਥੀ ਨੇ ਕਿਸੇ ਨੇ ਜਾਣਾ ਚਲੇ ਜਾਵੇ, ਮੇਰੇ ਤੇ ਪਰਚਾ ਦੇ ਦਿਓ। ਤਾਂ ਅਸੀਂ ਸਾਰਿਆਂ ਨੇ ਕਿਹਾ ਵੀ ਤੂੰ ਇਕੱਲਾ ਕਿਉਂ ਰਹੇਂਗਾ, ਅਸੀਂ ਸਾਰੇ ਕਹਿੰਦੇ ਵੀ ਅਸੀਂ ਇਹ ਕੰਮ ਕੀਤਾ ਤਾਂ ਅਸੀਂ ਜਿਹੜਾ ਪਰਚਾ ਕਰਾਉਣ ਨੂੰ ਤਿਆਰ ਹੈ, ਚਲੋ। ਲੇਕਿਨ ਕੋਈ ਉਹ ਪਰਚਾ ਨਾ ਹੋਇਆ ਤਾਂ ਸਾਨੂੰ ਸ਼ਾਮ ਦੇਰ ਰਾਤ ਸਾਨੂੰ ਉੱਥੋਂ ਰਿਹਾ ਕਰਤਾ। ਮਤਲਬ ਉਹ ਬੰਦਾ ਜਿਹੜਾ ਝੁਕਣ ਵਾਲਾ ਨਹੀਂ ਸੀਗਾ, ਜਿਹੜਾ ਬੰਦਾ ਡਰਨ ਵਾਲਾ ਨਹੀਂ ਸੀ, ਅੱਜ ਉਹਦੀ ਸੋਚ ਨੂੰ ਇੱਕ ਡਰਾ ਦਿੱਤਾ ਗਿਆ, ਅੱਜ ਉਹਦੀ ਸੋਚ ਨੂੰ ਇੱਕ ਦਬਾ ਦਿੱਤਾ ਗਿਆ।
ਬਾਈ ਇਹ ਵੀ ਹੋ ਸਕਦਾ ਨਾ, ਕਿਉਂਕਿ ਜਿਹਦਾ ਕਹਿੰਦੇ ਪੁੱਤ ਮਰਿਆ ਉਹ ਜਾਣ ਸਕਦਾ ਹੈ, ਉਹ ਮਾਂ ਜਾਣ ਸਕਦੀ ਉਹਦੇ ਤੇ ਇਸ ਵਕਤ ਕੀ ਬੀਤ ਰਹੀ, ਹੋ ਸਕਦਾ ਉਹ ਭਾਵਨਾ ਚ ਬਹਿ ਗਏ ਹੋਣ।
ਬਾਈ ਜੀ ਮੇਰੀ ਗੱਲ ਸੁਣੋ, ਅਸੀਂ ਇਹ ਗੱਲ ਨੂੰ ਮੰਨਦੇ ਤਾਂ ਮੈਂ ਸਟੇਜ ਤੇ ਵੀ ਕਿਹਾ ਵੀ ਹੋ ਸਕਦਾ, ਪਰ ਜਿਹੜੇ ਉੱਥੋਂ ਦੇ ਮਾਤਾ ਜੀ ਦਾ ਕੋਈ ਉਸ ਟਾਈਮ ਤੇ ਵਿਊ ਨਹੀਂ ਲਿਆ ਗਿਆ, ਮਾਤਾ ਜੀ ਦੀ ਉਦੋਂ ਕੋਈ ਗੱਲਬਾਤ ਨਹੀਂ ਸੀ। ਜਿਹੜਾ ਜੋ ਉਹਨਾਂ ਦੇ ਰਿਸ਼ਤੇਦਾਰ ਸੀ, ਜੋ ਉਹਨਾਂ ਦੇ ਕੋਈ ਨੇੜੇ ਦੇ ਰਿਸ਼ਤੇਦਾਰ ਸੀ, ਜਿਹੜੇ ਮਤਲਬ ਅੱਜ ਤੋਂ ਨਹੀਂ ਕਿ ਉਹ 2-3 ਦਿਨ ਤੋਂ ਕਾਫੀ ਤਾਰ ਪੀੜੋ ਕਰ ਰਹੇ ਸੀਗੇ, ਜਿਨ੍ਹਾਂ ਦਾ ਮਤਲਬ ਅਸੀਂ ਤਾਂ ਕਮੇਟੀ ਮੀਟਿੰਗਾਂ ਕਰਦੀ ਸੂਰੇ ਬੈਠ ਕੇ, ਤਾਂ ਉਹਨਾਂ ਦਾ ਨਿੱਜੀ ਤੌਰ ਤੇ ਪ੍ਰਸ਼ਾਸਨ ਦੇ ਨਾਲ ਕੰਡਕਟ ਰਹਿੰਦਾ ਸੀ। ਸੋ ਇਸ ਕਰਕੇ ਜਿਹੜਾ ਅੱਜ ਦਾ ਹੋਇਆ ਉਹ ਬਹੁਤ ਵੱਡਾ ਸਦਮਾ ਹੈ ਲੋਕਾਂ ਨੂੰ। ਵੇਖੋ, ਕਲਕੱਤਾ ਇੱਕ ਐਸੀ ਸ਼ਖਸੀਅਤ ਸੀ ਜਿਹੜਾ ਕਲਕੱਤਾ ਆਮ ਗੋਲੀ ਹਰ ਵੀਡੀਓ 'ਚ ਇਹ ਗੱਲ ਕਹਿੰਦਾ ਸੀ ਕਿ ਮੈਂ ਗੋਲੀ ਨਾਲ ਮਰਨਾ, ਤੇ ਉਹ ਹਰ ਥਾਂ ਤੇ ਇਹ ਗੱਲ ਕਹਿੰਦਾ ਸੀ ਕਿ ਝੁਕਿਓ ਨਾ, ਡਰਿਓ ਨਾ। ਯਾਰ ਇਹਦਾ ਮਤਲਬ ਉਹਨੂੰ ਬੰਦੇ ਨੂੰ ਪਤਾ ਸੀ, ਸੱਚ ਬੋਲਦਾ ਸੀ, ਤੇ ਸੱਚ ਬੋਲਣ ਵਾਲੇ ਨੂੰ ਦੋ ਹੀ ਚੀਜ਼ਾਂ ਹੁੰਦੀਆਂ, ਜਾਂ 295 ਹੁੰਦੀ ਹੈ ਤੇ ਜਾਂ ਫਿਰ ਗੋਲੀ ਹੁੰਦੀ ਹੈ। ਉਹਨੂੰ ਗੋਲੀ ਮਿਲ ਗਈ। ਤੇ ਅੱਜ ਜਿਹੜੇ ਉਹਦੇ ਸੰਘਰਸ਼ ਲੜਨ ਵਾਲੇ ਲੋਕ ਸੀ, ਚਾਹੇ ਅਸੀਂ 21 ਮੈਂਬਰ ਸੀ ਤੇ ਚਾਹੇ 21 ਮੈਂਬਰਾਂ ਨੂੰ ਲੋਕਾਂ ਵੱਲੋਂ ਦਿੱਤੀ ਹੋਈ ਪਾਵਰ, ਜਿਹੜੇ ਦੇ ਵਿੱਚ ਬਹੁਤ ਵੱਡੀ ਲੋਕਾਂ ਦਾ ਹਜੂਮ ਸੀ, ਜਿਹੜੇ ਲੋਕਾਂ ਨੇ ਵੱਡੇ ਇਕੱਠ ਨੇ ਇਹ ਗੱਲ ਦਾ ਫਤਵਾ ਦਿੱਤਾ ਸੀ ਕਿ 21 ਮੈਂਬਰੀ ਕਮੇਟੀ ਨੂੰ ਮਨਜ਼ੂਰੀ ਦਿੱਤੀ ਸੀ ਵੀ ਆਹ ਦੋ ਮੁੱਦਿਆਂ ਤੇ ਤੁਸੀਂ ਲੜੋ। ਪਹਿਲਾ ਮੁੱਦਾ ਸੀਗਾ ਉਹਦਾ ਕਤਲ ਦੇ ਵਿੱਚ ਜਿਹੜੇ ਪਾਵਰਫੁੱਲ ਲੋਕ ਸੀ ਉਹਨਾਂ ਦਾ ਨਾਂ ਪਵਾਉਣਾ, ਦੂਜਾ ਸੀਗਾ ਜਿਹੜਾ ਉਹਦਾ ਰਹਿੰਦਾ ਫੰਡ ਹੈ ਉਹ ਵੀ ਜਿਹੜਾ ਬਿਲਕੁਲ ਉਹਦਾ ਸਹੀ ਤੇ ਸੱਚਾ ਸੀ। ਪਹਿਲਾਂ ਪ੍ਰਸ਼ਾਸਨ ਨੂੰ ਇਸ ਗੱਲ ਤੇ ਦਬਾਈ ਗਿਆ ਵੀ ਇਹਦਾ ਜੀ, ਕਿਉਂਕਿ ਜਿਉਂਦੇ ਜੀ ਤਾਂ ਉਹਨੂੰ ਕਹੀ ਗਏ ਵੀ ਇਹਦਾ ਪੈਸਾ ਨਹੀਂ ਬਣਦਾਗਾ, ਉਹਦੇ ਖਿਲਾਫ ਕਮੇਟੀਆਂ ਬਿਠਾ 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 ਕੇ ਇਨਕੁਆਇਰੀਆਂ ਕਰਦੇ ਰਹੇ। ਪਰ ਜਿੱਦੇ ਅਸੀਂ ਪਹਿਲੇ ਦਿਨ ਮੀਟਿੰਗ ਸ਼ੁਰੂ ਕੀਤੀ, ਫਿਰ ਸ਼ਾਮ ਨੂੰ ਡੀਸੀ ਨਾਲ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਐਂਡ ਕੀ ਹੋਇਆ? ਉਹੀ ਡੀਸੀ ਜਿਹੜਾ ਕਹਿੰਦਾ ਸੀ ਕਿ ਏਡੀਸੀ ਜਿਹੜਾ ਕਹਿੰਦਾ ਕੁਛ ਉਹਦਾ ਬਣਦਾ ਨਹੀਂ ਹੈਗਾ, ਉਹੀ ਕਹਿੰਦੇ ਜੀ ਸਾਡੇ ਕੋਲੇ 15 ਲੱਖ ਰੁਪਏ ਦੇ ਬਿੱਲ ਇਹਦੇ ਆਏ ਪਏ ਆ। ਪਹਿਲੇ ਦਿਨ 15 ਲੱਖ ਤੋਂ ਕਹਿੰਦੇ ਵੀ 7 ਲੱਖ ਰੁਪਇਆ, 7.5 ਲੱਖ ਰੁਪਇਆ ਲੈ ਲਓ, ਚੈੱਕ ਦੇ ਦੇਣੇ ਅਸੀਂ, ਪਰ ਦੇਵਾਂਗੇ ਫਰਮਾਂ ਨੂੰ। ਕੱਲ੍ਹ ਉਹਨਾਂ ਦਾ ਇਹ ਸੀ ਵੀ ਚਲੋ ਯਾਰ ਅਸੀਂ ਜਿਵੇਂ ਤੁਸੀਂ ਕਹਿੰਦੇ 15 ਲੱਖ ਤਾਂ ਮੈਥੋਂ ਇਹ ਨਗਦ ਚੈੱਕ ਲੈ ਲਓ, ਤੇ ਜਿਹੜਾ ਦੂਜਾ ਹੈਗਾ ਉਹ ਤੁਸੀਂ ਮੈਨੂੰ ਬਿੱਲ ਦੇ ਦਿਓ ਤੇ ਆਪਾਂ ਉਹ ਵੀ ਤੁਹਾਡਾ ਕਰ ਦਿਆਂਗੇ। ਮਤਲਬ ਐਡਾ ਵੱਡਾ ਦਬਾਅ ਪਿਆ ਹੋਇਆ ਸੀ। ਦਬਾਅ ਕਿਵੇਂ ਪਿਆ ਹੋਇਆ ਸੀ? ਤੁਸੀਂ ਇੱਕ ਚੀਜ਼ ਦੇਖੋ ਕਿ ਸਰਕਾਰ ਜਿਹੜਾ ਪੰਜਾਬ ਦਾ ਕੈਬਨਿਟ ਮੰਤਰੀ ਹੈ, ਕੈਬਨਿਟ ਮੰਤਰੀ ਚੀਮਾ ਸੀ ਚਾਹੇ ਦੂਜੇ ਸੀ, ਉਹਨਾਂ ਨੇ ਬਾਈ ਜੀ ਬੈਠ ਕੇ ਪ੍ਰੈਸ ਕਾਨਫਰੰਸਾਂ ਕੀਤੀਆਂ ਇਸੇ ਕਤਲ ਦੇ ਸੰਬੰਧ ਦੇ ਵਿੱਚ।
ਜੀ।
ਸ਼ਾਇਦ ਤੁਸੀਂ ਸਾਰਿਆਂ ਨੇ ਟੀਵੀ ਤੇ ਸੁਣਿਆ ਹੋਊਗਾ, ਚੈਨਲਾਂ ਤੇ ਸਾਰਿਆਂ ਤੇ ਸੁਣਿਆ ਹੋਊ। ਉਹੀ ਜਿਹੜਾ ਚੀਮਾ ਤੇ ਦੂਜੇ ਜਿਹੜੇ ਉਹਨਾਂ ਦੇ ਮੰਤਰੀ ਸੀ, ਉਹ ਕਹਿ ਰਹੇ ਸੀ ਜੀ ਇਹ ਜਿਹੜਾ ਕਤਲ ਹੈ ਇਹ ਇੱਕ ਕਾਂਗਰਸੀ, ਇਹ ਤਾਂ ਜੀ ਕਾਂਗਰਸ ਦੇ ਨਾਲ ਸੰਬੰਧ ਰੱਖਦਾ ਸੀ, ਜਿਹੜਾ ਕਤਲ ਹੋਇਆ ਉਹ ਵੀ ਕਾਂਗਰਸ ਨਾਲ ਸੰਬੰਧ ਸੀ, ਜਿਹੜੇ ਦਾ ਕਤਲ ਜਿਨ੍ਹਾਂ ਨੇ ਕਰਿਆ ਉਹ ਵੀ ਕਾਂਗਰਸ ਨਾਲ ਸੰਬੰਧ ਰੱਖਦਾ ਸੀ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਅਸੀਂ ਸਾਰੇ ਉਸ ਟਾਈਮ ਤੇ ਪਹਿਲਾਂ ਤਾਂ ਕਾਂਗਰਸ ਦੇ ਵਿੱਚ ਹੁੰਦੇ ਸੀ, ਅਸੀਂ ਕਿਹੜਾ ਉਸ ਗੱਲ ਨੂੰ ਮੰਨਣ ਤੋਂ ਇਨਕਾਰੀ ਕਰਦੇ ਹਾਂ। ਮੈਂ ਵੀ ਰਿਹਾ ਕਿਸਾਨ ਮਜ਼ਦੂਰ ਸੈੱਲ ਦਾ ਪੰਜਾਬ ਦਾ ਵਾਈਸ ਚੀਫ ਪ੍ਰਧਾਨ ਰਿਹਾ, ਕਲਕੱਤਾ ਉਸ ਟਾਈਮ ਤੇ ਜਨਰਲ ਸੈਕਟਰੀ ਰਿਹਾ ਪੰਜਾਬ ਦਾ। ਇਹ ਜਿਹੜੇ ਅਸੀਂ ਸਾਰੇ, ਜਿਹੜਾ ਬੰਦੇ ਨੇ ਮਤਲਬ ਦੂਜਾ ਦੋਸ਼ੀ ਹੈ ਆਪਣਾ ਬਾਵਾ, ਦੀਪੀ ਬਾਵਾ, ਉਹ ਬੰਦਾ ਵੀ ਤਾਂ ਬਲਾਕ ਸੰਮਤੀ ਦੀ ਜਿਹੜੀ ਟਿਕਟ ਲੜਾਈ ਸੀ ਉਹ ਕਾਂਗਰਸ ਪਾਰਟੀ ਤੋਂ ਕਲਕੱਤੇ ਨੇ ਲੜਾਈ ਸੀ, ਕਿਉਂਕਿ ਪਹਿਲਾਂ ਆਫਰ ਕਲਕੱਤੇ ਨੂੰ ਆਈ ਸੀ ਪਾਰਟੀ ਨੇ। ਮੈਂ ਉਸ ਮੀਟਿੰਗ ਦੇ ਵਿੱਚ ਸੀ ਬਰਨਾਲੇ, ਜਦੋਂ ਬੈਠ ਕੇ ਰੈਸਟ ਹਾਊਸ 'ਚ ਮੀਟਿੰਗ ਹੋਈ ਸੀ, ਉਸ ਟਾਈਮ ਤੇ ਕਲਕੱਤੇ ਨੂੰ ਕਿਹਾ ਸੀ ਵੀ ਤੂੰ ਇਲੈਕਸ਼ਨ ਲੜ ਲਾ ਬਲਾਕ ਸੰਮਤੀ। ਉਹ ਕਹਿੰਦਾ ਜੀ ਮੈਨੂੰ ਲੋਕ ਫਤਵਾ ਜਿਹੜੇ ਉਹ ਬਲਾਕ ਸੰਮਤੀ ਦੇ ਰਹੇ ਆ, ਤਾਂ ਮੈਂ ਬਲਾਕ ਸੰਮਤੀ ਨਹੀਂ ਲੜੂੰਗਾ, ਮੈਂ ਸਰਪੰਚੀ ਲੜਨੀ, ਸਰਪੰਚੀ ਮੇਰੀ ਸ਼ੌਂਕ ਆ ਕਿ ਮੈਂ ਪਿੰਡ ਦੇ ਵਿਕਾਸ ਕਰਨਾ। ਮਤਲਬ ਬੰਦੇ ਨੇ ਯਾਰ ਬਹੁਤ ਜ਼ਿਆਦਾ ਕੰਮ ਕਰੇ। ਹੁਣ ਅੱਜ ਉਹ ਸੀ ਕਹਿੰਦੇ ਜੀ ਚਰਨਜੀਤ ਚੰਨੀ ਨਾਲ ਉਹਦੀਆਂ ਫੋਟੋ ਆ ਗਈਆਂ ਜੀ, ਰਾਜੇ ਵੜਿੰਗ ਨਾਲ। ਕਿਉਂ ਕਾਨਫਰੰਸ ਕਰਨੀ ਪਈ? ਕਿਉਂਕਿ ਇਹ ਜਿਹੜਾ ਮੁੱਦਾ ਸੀ ਇਹ ਪੰਜਾਬ ਲੈਵਲ ਦਾ ਬਣ ਗਿਆ ਸੀ, ਵੱਡੇ ਲੈਵਲ ਦਾ ਬਣ ਗਿਆ ਸੀ।
ਜੀ। ਹੁਣ ਇਹ ਕਿੱਧਰ ਨੂੰ ਵਗਦਾ ਜਾ ਰਿਹਾ ਸੀ?
ਮੈਂ ਤੁਹਾਨੂੰ ਹੋਰ ਦੱਸ ਰਿਹਾ, ਉਸ ਤੇ ਗਾਂਹ ਜਿਹੜਾ ਹੈਗਾ ਇਹਨਾਂ ਦਾ ਆਪਣਾ ਇਹਨਾਂ ਦਾ ਜਿਹੜਾ ਪਾਰਟੀ ਦਾ ਹੈਗਾ ਕਿ ਉਹਦਾ ਪੰਨੂ ਵਰਗਿਆਂ ਨੇ ਕਾਨਫਰੰਸਾਂ ਕੀਤੀਆਂ ਕੱਲ ਇਸੇ ਮੁੱਦੇ ਨੂੰ ਲੈ ਕੇ ਵੀ ਆਹ ਕਮੇਟੀ ਦੇ ਵਿੱਚ ਸੰਘਰਸ਼ ਕਰ ਰਹੇ ਆ, ਆਹ ਆਹ ਬੰਦੇ ਜਿਹੜੇ ਹੈਗੇ ਆ ਮੂਹਰੇ ਲੱਗੇ ਹੋਏ, ਉਹਨਾਂ ਦਾ ਦਬਾਅ ਪਾਉਣ ਵਾਸਤੇ ਵੀ ਫਲਾਨੇ ਦੇ ਕੋਈ ਮਾੜਾ ਮੋਟਾ ਕੋਈ ਕੇਸ ਕੱਢ ਲਓ ਜਾਂ ਕੋਈ ਹੋਰ ਕਰ ਲਓ। ਉਸ ਗੱਲ ਦੇ ਵਿੱਚ ਲਿਆ ਕੇ ਜਿਹੜਾ ਆਪਣਾ ਹੈਗਾ ਮੁੰਡਾ ਭਾਨਾ ਸਿੱਧੂ, ਉਹਦੇ ਖਿਲਾਫ ਕਾਨਫਰੰਸ ਕਰਾਈ ਗਈ ਹੈ। ਉਹ ਪੁਰਾਣੇ ਲੜਕੀ ਨੂੰ ਇੱਕ ਨੂੰ ਉਹਦੀ ਭੈਣ ਦੀ ਦਰਾਣੀ ਨੂੰ ਬਿਠਾ ਕੇ, ਮਤਲਬ ਇਹ ਸੀ ਵੀ ਇੱਥੋਂ ਤੱਕ ਇਹ ਗਿਰੀ ਸੀ। ਕਿਉਂ? ਕਿਉਂਕਿ ਇੱਥੇ ਪਰਸੋਂ ਆ ਕੇ ਰਵਿੰਦਰ ਖੰਨਾ ਬੀਜੇਪੀ ਦਾ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਸੀ ਨਾ ਵੀ ਜਿਹੜੇ ਬੀਜੇਪੀ ਨੂੰ ਪਿੰਡ ਦੇ ਵਿੱਚ ਲੋਕ ਗਾਲਾਂ ਕੱਢਦੇ ਆ, ਲੋਕ ਡਲੇ ਲੈ ਕੇ ਪੈਂਦੇ ਆ, ਲੋਕ ਗੋਹੇ ਮਾਰਦੇ ਸੀ, ਪਾਥੀਆਂ ਮਾਰਦੇ ਸੀ, ਤੇ ਅੱਜ ਉਹੀ ਬੀਜੇਪੀ ਉੱਥੇ ਜਾ ਕੇ ਹਮਦਰਦੀ ਦਾ ਇਜ਼ਹਾਰ ਕਰਦੀ ਆ। ਇਸ ਕਰਕੇ ਕਿਤੇ ਇਹ ਨਾ ਹੋਵੇ ਵੀ ਇਹ ਬੰਦੇ ਸਾਰਾ ਕੁਝ ਕਰ ਜਾਣ। ਇਹਦੀ ਜਿਹੜੀ ਇਨਕੁਆਰੀ ਹੈ, ਰਵਿੰਦਰ ਖੰਨੇ ਨੇ ਕਹਿਤਾ ਸੀ ਕਿ ਮੈਂ ਅਮਿਤ ਸ਼ਾਹ ਜੀ ਤੋਂ, ਗ੍ਰਹਿ ਮੰਤਰੀ ਜਿਹੜਾ ਸੈਂਟਰ ਦਾ, ਉਹਦੇ ਤੋਂ ਮੈਂ ਇਨਕੁਆਰੀ ਮਾਰ ਕਰਾ ਕੇ ਸੀਬੀਆਈ ਨੂੰ ਇਨਕੁਆਰੀ ਲਵਾ ਦਿੰਦਾ। ਇਸ ਕਰਕੇ ਇਹਨਾਂ ਦਾ ਬਹੁਤ ਵੱਡਾ ਪ੍ਰੈਸ਼ਰ ਸੀ ਵੀ ਜਲਦੀ ਤੋਂ ਜਲਦੀ ਧਰਨਾ ਸਮੇਟਿਆ ਜਾਵੇ ਤੇ ਜਿਹੜਾ ਪੋਸਟਮਾਰਟਮ ਕਰਵਾਇਆ ਜਾਵੇ ਅਫਸਰਾਂ ਦਾ, ਤਾਂ ਦਾ ਸਰਕਾਰ ਦਾ ਵੱਡੇ ਲੈਵਲ ਦਾ ਕੰਮ ਸੀ ਤੇ ਇਹ ਕੰਮ ਹੋਇਆ।
ਜੀ ਬਈ, ਮੈਂ ਲਾਸਟ ਸਵਾਲ ਕਰੂੰਗਾ, ਹੁਣ ਕੀ ਲੱਗਦਾ ਹੈ ਕਲਕੱਤੇ ਦੇ ਪਰਿਵਾਰ ਨੂੰ ਇਨਸਾਫ ਮਿਲੂ? ਕਿਉਂਕਿ ਉਹ ਕਹਿੰਦੇ ਸੀ ਹਾਈ ਕੋਰਟ ਦਾ ਰੁਖ ਕਰਾਂਗੇ।
ਬਸ ਜੀ, ਜੇ ਹਾਈ ਕੋਰਟ ਦਾ ਰੁਖ ਕਰਨਾ ਸੀ, ਅੱਜ ਦਾ ਸਿਰਫ ਦਿਨ ਅੱਜ ਦਾ ਜਾਂ ਕੱਲ੍ਹ ਦਾ ਸੀ, ਕਿਉਂਕਿ ਸਰਕਾਰ ਤਾਂ ਐਂ ਕਰਤੀ ਸੀ ਹਾਈ ਕੋਰਟ ਦਾ ਰੁਖ ਕਰਨ ਵਾਸਤੇ, ਕਿਉਂਕਿ ਇਹ ਸਿਰਫ ਇਹ ਸੀ ਨਾ ਵੀ ਅਸੀਂ ਜਿਹੜਾ ਉਹ ਬਿਆਨ ਹੈ 164 ਦਾ ਬਿਆਨ ਕਰਾਉਣਾ ਸੀ, ਉਹ ਜਿਹੜਾ ਹੈਗਾ ਜਾਂ ਤਾਂ ਅਸੀਂ ਧਰੀਮਾ ਬਿਆਨ ਕਰਾਉਣਾ ਸੀ ਜਾਂ ਸਪਲੀਮੈਂਟਰੀ ਬਿਆਨ ਸੀਗਾ, ਉਸ ਗੱਲ ਦੀ ਇਕੱਲੀ ਗੱਲ ਸੀ। ਤੇ ਉਸ ਵਾਸਤੇ ਧਰਨੇ ਦੇ ਲਈ ਸਾਰਾ ਪ੍ਰਸ਼ਾਸਨ ਹੈ ਜਿਹੜਾ ਝੁਕਿਆ ਖੜਾ ਸੀ। ਦੂਜੇ ਨੰਬਰ ਤੇ ਇਹ ਸੀਗਾ ਵੀ ਜੇ ਅਰਵਿੰਦ ਖੰਨਾ ਆ ਕੇ ਕਿਤੇ ਇਸ ਗੱਲ ਦੇ ਵਿੱਚ, ਕਿਉਂਕਿ ਅੱਜ ਬੀਜੇਪੀ ਦੇ ਵੱਡੇ ਲੀਡਰਾਂ ਨੇ ਆਉਣਾ ਸੀ, ਇਹ ਇਸ ਪ੍ਰਸ਼ਾਸਨ ਨੂੰ ਕੱਲ੍ਹ ਦੀ ਭੱਥਾਂ ਪੈਰੀ ਦੀ ਪਈ ਵੀ ਸੀ, ਤੇ ਜੇ ਕਿਤੇ ਇਹ ਗੱਲ ਉਹ ਲਿਜਾ ਕੇ ਸੀਬੀਆਈ ਤੋਂ ਇਨਕੁਆਇਰੀ ਲਵਾ ਦਿੰਦੇ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਹੋਰ ਵੀ ਬਹੁਤ ਕੁਝ ਹੋ ਜਾਣਾ ਸੀ।
ਲੋਕ ਕੱਲ ਨੂੰ ਸੰਸਕਾਰ ਤੇ ਜਾਣਗੇ ਉਸ ਵੱਡੀ ਗਿਣਤੀ ਦੇ ਨਾਲ ਜਿਸ ਹਿਸਾਬ ਦੇ ਨਾਲ ਲੋਕ ਧਰਨੇ ਤੇ ਪਹੁੰਚ ਰਹੇ ਸੀ?
ਬਾਈ ਜੀ, ਗੱਲ ਪਤਾ ਜਿਵੇਂ ਹੁਣ ਅੱਜ ਤੇ ਲੋਕਾਂ ਨੂੰ ਐਂ ਸੀ ਵੀ ਕੱਲ ਦਾ ਇੱਕ ਬਹੁਤ ਵੱਡਾ ਇਕੱਠ ਹੋਣਾ ਸੀ, ਬਹੁਤ ਵੱਡਾ ਇਕੱਠ ਪੰਜਾਬ ਦਾ ਜਿਹੜਾ ਮੈਂ ਸਮਝਦਾ ਕਿ ਇਸ ਗੱਲ ਨੂੰ ਜਿਹੜੇ ਭਦੌੜ ਕੱਲ ਨੂੰ ਇਹਨਾਂ ਦੇ ਜਿਹੜਾ ਭੋਗ ਆਪਣੇ ਸੰਸਕਾਰ ਤੇ ਪੰਜਾਬ ਦੀ ਰਾਜਨੀਤੀ ਦਾ ਜਿਹੜਾ ਸੀਗਾ ਐ ਨਾ ਗੱਲ ਉੱਥੇ ਕਹਿੰਦਾ ਜਿਹੜੀ ਆਮ ਆਦਮੀ ਪਾਰਟੀ ਤੇ ਸਰਕਾਰ ਦਾ ਕੱਲ ਨੂੰ ਜੜ੍ਹਾਂ ਹਿੱਲ ਜਾਣੀਆਂ ਸੀ। ਪਰ ਹੁਣ ਇਹ ਆ ਵੀ ਲੋਕਾਂ ਦੇ ਵਿੱਚ ਉੱਥੇ ਜਦੋਂ ਅਸੀਂ ਉੱਠੇ ਆ, ਸਟੇਜ ਤੋਂ ਥੱਲੇ ਆਏ ਸਾਰੇ 21 ਮੈਂਬਰ, ਤੇ ਆਪਣੇ ਖਾਲਸਾ ਜੀ ਨੇ, ਰਾਜਦੇਵ ਸਿੰਘ ਖਾਲਸਾ ਜੀ ਨੇ ਸਟੇਜ ਤੋਂ ਅਨਾਉਂਸ ਕੀਤਾ ਤੇ ਲੋਕ ਨਾਲ ਦੀ ਨਾਲ ਹੀ ਉੱਠ ਕੇ ਖੜੇ ਹੋ ਗਏ, ਤੇ ਇੱਕ ਵੀ ਸਕਿੰਟ ਆ ਜਿਹੜੇ ਉਹ ਨਹੀਂ, ਸਾਨੂੰ ਸਟੇਜ ਤੋਂ ਉਤਰਦੇ ਉਤਰਦਾ ਤਾਂ 2 ਮਿੰਟ ਲੱਗੇ ਤਾਂ, ਲੇਕਿਨ ਨਾਲ ਦੀ ਨਾਲ ਲੋਕ ਉੱਠ ਕੇ ਤੁਰਨ ਲੱਗ ਗਏ। ਬਹੁਤ ਸਾਰੇ ਲੋਕ ਸਾਨੂੰ ਉਲਟ ਸੁਲਟ ਵੀ ਬੋਲਦੇ ਸੀ, ਪਰਿਵਾਰ ਨੂੰ ਵੀ ਬੋਲਦੇ ਸੀ, ਮਤਲਬ ਬਹੁਤ ਕੁਛ ਸੀ। ਕਿਉਂਕਿ ਯਾਰ ਜਿੰਨੇ ਲੋਕ ਜੁੜੇ ਸੀ ਉਹ ਕਲਕੱਤੇ ਦੀ ਸੋਚ ਨਾਲ ਜੁੜੇ ਹੋਏ ਲੋਕ ਸੀ, ਕਲਕੱਤੇ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਲੋਕ ਸੀ, ਤੇ ਕਲਕੱਤੇ ਦੀ ਆਵਾਜ਼ ਜਿਹੜੀ ਉਹ ਚੀਕ ਚੀਕ ਕੇ ਕਹਿ ਰਿਹਾ ਸੀ ਕਿ ਮੇਰਾ ਕਤਲ ਹੋਊਗਾ, ਉਸ ਗੱਲ ਨੂੰ ਲੋਕਾਂ ਦੇ ਵਿੱਚ ਰੋਸ ਸੀ। ਪਰ ਜਿਹੜਾ ਇਹ ਜੋ ਵੀ ਹੋਇਆ ਉਹ ਠੀਕ ਆ, ਪਰਿਵਾਰ ਨੇ ਜੋ ਕਰ ਲਿਆ ਹਨਾ, ਪਰਿਵਾਰ ਤੇ ਜਾਂ ਉਹਨਾਂ ਦੇ ਕੋਈ ਰਿਸ਼ਤੇਦਾਰਾਂ ਦਾ ਦਬਾਅ ਜਾਂ ਕਿਸ ਤਰ੍ਹਾਂ ਹੋਇਆ। ਮਾਤਾ ਜੀ ਨੂੰ ਅਸੀਂ ਕੱਲ੍ਹ ਅੱਜ ਵੀ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਨਿੱਜੀ ਤੌਰ ਤੇ ਦੇਖੋ ਹਮਦਰਦੀ ਆ, ਨਾਲ ਆ, ਸਾਡੇ ਨਾਲ ਭਰਾ ਵਾਂਗੂ ਰਿਹਾ ਸਾਡਾ, ਇਕੱਠੇ ਰਹੇ ਆ ਤੇ ਉਹ ਨਾਲ ਆ ਅਸੀਂ। ਪਰ ਜਿਹੜਾ ਲੋਕਾਂ ਦਾ, ਉਹ ਲੋਕਾਂ ਦਾ ਕਿਸ ਤਰ੍ਹਾਂ ਦਾ ਵਿਊ ਹੈ ਜਾਂ ਕਿਸ ਤਰ੍ਹਾਂ ਲੋਕ ਉਹਨੂੰ ਦੇਖਣਗੇ, ਕਿਉਂਕਿ ਇਹ ਲੋਕ ਪੰਜਾਬ ਲੈਵਲ ਤੇ ਆਉਣਾ ਸ਼ੁਰੂ ਹੋਏ ਵੇ ਸੀ। ਹੁਣ ਜਿਹੜੇ ਅੱਜ ਲੋਕ ਉੱਥੇ ਸਾਨੂੰ ਗਾਲਾਂ ਕੱਢ ਕੇ ਚਲੇ ਗਏ, ਕੀ ਉਹ ਕੱਲ ਨੂੰ ਉਹਨਾਂ ਦਾ ਕੀ ਵਿਊ ਹੋਊਗਾ ਇਹ ਪਤਾ ਨਹੀਂ। ਇਹ ਤਾਂ ਹੁਣ ਪਤਾ ਲੱਗੇਗਾ ਕਿ ਨਾ ਕੱਲ ਕੀ ਹੋ ਰਿਹਾ।
ਜੀ, ਸ਼ੁਕਰੀਆ ਬਾਈ ਬਹੁਤ ਬਹੁਤ। ਤਾਂ ਐਕਸ਼ਨ ਕਮੇਟੀ ਦੇ ਵਿੱਚ ਪਰਮਜੀਤ ਸਿੰਘ ਜੀ ਮੈਂਬਰ ਸੀ। ਅੱਜ ਐਕਸ਼ਨ ਕਮੇਟੀ ਰੱਦ ਕਰ ਦਿੱਤੀ ਗਈ ਹੈ, ਇਹ ਸਟੇਜ ਉੱਪਰੋਂ ਫੈਸਲੇ ਹੋਏ ਨੇ ਤੇ ਕੱਲ ਨੂੰ Sukhbinder calcatta ਦਾ ਸੰਸਕਾਰ ਕੀਤਾ ਜਾਣਾ, ਇਹ ਵੀ ਪਰਿਵਾਰ ਦੇ ਦੱਸਣ ਮੁਤਾਬਕ ਹੈ। ਤੇ ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਕਮੈਂਟ ਸੈਕਸ਼ਨ ਜ਼ਰੂਰ ਜੁੜਿਓ। ਜੁੜੇ ਰਹੋ Safar Television ਨਾਲ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।